ਸਮਾਜ ਸੇਵੀ ਕਪੂਰ ਫੋਟੋਗ੍ਰਾਫਰ ਨੂੰ ਅੱਜ ਵੀ ਧਾਰੀਵਾਲ ਸ਼ਹਿਰ ਵਾਸੀ ਯਾਦ ਕਰਦੇ ਹਨ ਅਤੇ ਅੱਜ ਛੇ ਅਗਸਤ ਨੂੰ ਕਪੂਰ ਫੋਟੋਗ੍ਰਾਫਰ ਦਾ ਜਨਮ ਦਿਨ ਮਨਾਇਆ ਗਿਆ ਧਾਰੀਵਾਲ ਵਿੱਚ ਅਤੇ ਉਹਨਾਂ ਦੀ ਯਾਦ ਵਿੱਚ ਲੰਗਰ ਵੀ ਲਗਾਏ ਗਏ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਕਪੂਰ ਫੋਟੋਗ੍ਰਾਫਰ ਦੀ ਬੇਟੀ ਸ਼ਿਵਾਨੀ ਸਚਦੇਵਾ ਨੇ ਦੱਸਿਆ ਕਿ ਅੱਜ ਮੇਰੇ ਪਿਤਾ ਜੀ ਦਾ ਜਨਮ ਦਿਨ ਹੈ ਅਤੇ ਕਪੂਰ ਫੋਟੋਗ੍ਰਾਫਰ ਦੇ ਨਾਮ ਦੇ ਨਾਲ ਉਹਨਾਂ ਨੂੰ ਜਾਣਿਆ ਜਾਂਦਾ ਸੀ। ਅੱਜ ਉਹਨਾਂ ਦੇ ਜਨਮ ਦਿਨ ਤੇ ਯਾਦ ਕਰਦੇ ਹੋਏ ਲੰਗਰ ਲਗਾਏ ਗਏ ਹਨ। ਤੁਹਾਨੂੰ ਦੱਸ ਦਈਏ ਕਿ ਕਪੂਰ ਫੋਟੋਗ੍ਰਾਫਰ ਦੇ ਬੇਟੇ ਸੁਨੀਲ ਕਪੂਰ ਲੰਡਨ ਵਿੱਚ ਰਹਿੰਦੇ ਹਨ ਅਤੇ ਇੱਕ ਸਮਾਜ ਸੇਵੀ ਵੀ ਹਨ। ਉਹ ਲੰਡਨ ਵਿੱਚ ਰਹਿ ਕੇ ਵੀ ਧਾਰੀਵਾਲ ਵਿੱਚ ਕੋਈ ਵੀ ਧਾਰਮਿਕ ਪ੍ਰੋਗਰਾਮ ਹੋਵੇ ਜਾਂ ਕਿਸੇ ਵੀ ਜ਼ਰੂਰਤਮੰਦ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਉਸ ਵਿੱਚ ਆਪਣਾ ਯੋਗਦਾਨ ਪਾਉਣ ਵਿੱਚ ਪਿੱਛੇ ਨਹੀਂ ਹਟਦੇ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸਮਾਜ ਸੇਵੀ ਮਿੱਠੂ ਮਹਾਜਨ, ਸ਼ਿਵ ਸੈਨਾ ਪੰਜਾਬ ਪੰਜਾਬ ਪ੍ਰਧਾਨ ਰੋਹਿਤ ਮਹਾਜਨ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਹਨੀ ਮਹਾਜਨ ਅਤੇ ਨਗਰ ਕੌਂਸਲ ਪ੍ਰਧਾਨ ਅਸ਼ਵਿਨ ਦੁੱਗਲ ਨੇ ਕਿਹਾ ਕਿ ਛੇ ਅਗਸਤ ਨੂੰ ਸੁਨੀਲ ਕਪੂਰ ਸਪੈਸ਼ਲ ਆਪਣੇ ਪਿਤਾ ਦਾ ਜਨਮਦਿਨ ਮਨਾਉਣ ਲਈ ਧਾਰੀਵਾਲ ਪਹੁੰਚਦੇ ਸਨ, ਪਰ ਕੁਝ ਜ਼ਰੂਰੀ ਕੰਮ ਕਰਕੇ ਉਹ ਨਹੀਂ ਆਏ। ਇਸ ਲਈ ਕਪੂਰ ਫੋਟੋਗ੍ਰਾਫਰ ਦੀ ਬੇਟੀ ਸ਼ਿਵਾਨੀ ਸਚਦੇਵਾ ਚੰਡੀਗੜ੍ਹ ਤੋਂ ਆਪਣੇ ਪਤੀ ਮਾਨਿਕ ਸਚਦੇਵਾ ਦੇ ਨਾਲ ਧਾਰੀਵਾਲ ਆਪਣੇ ਪਿਤਾ ਦਾ ਜਨਮਦਿਨ ਮਨਾਉਣ ਵਾਸਤੇ ਪਹੁੰਚੇ ਹਨ ਅਤੇ ਲੰਗਰ ਵਿੱਚ ਸੇਵਾ ਕਰ ਰਹੇ ਹਨ। ਇਸ ਮੌਕੇ ਤੇ ਸਮਾਜ ਸੇਵੀ ਮਿੱਠੂ ਮਹਾਜਨ, ਸ਼੍ਰੋਮਣੀ ਅਕਾਲੀ ਦਲ ਤੋਂ ਗੁਰਇਕਬਾਲ ਸਿੰਘ ਮਾਹਲ, ਹਨੀ ਮਹਾਜਨ, ਰੋਹਿਤ ਮਹਾਜਨ, ਸ਼ਿਵਾਨੀ ਸਚਦੇਵਾ, ਮਾਨਿਕ ਜੀ, ਹੈਪੀ ਦੁੱਗਲ ਪ੍ਰਧਾਨ ਨਗਰ ਕੌਂਸਲ ਧਾਰੀਵਾਲ, ਜਨਕ ਬਾਂਗਵਾਨੀ, ਸੰਜੀਵ ਸੋਨੀ ਮੌਜੂਦ ਰਹੇ। ਵੇਖੋ Tv news india ਦੋ ਸੌ ਪੈਂਹਠ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਮੇਰਾ ਨਾਮ ਜੀ ਸ਼ਿਵਾਨੀ ਸਚਦੇਵ ਹੈ। ਮੈਂ ਕਪੂਰ ਫੋਟੋਗ੍ਰਾਫਰ ਦੀ ਬੇਟੀ ਹਾਂ ਤੇ ਮੇਰੀ ਚੰਡੀਗੜ੍ਹ ਮੈਰਿਜ ਹੋਈ ਹੈ ਤੇ ਅਹ, ਕੀ ਕਹਿੰਦੇ ਆ, ਬ੍ਰਦਰ ਮੇਰਾ ਸੁਨੀਲ ਕਪੂਰ ਸੋਨੂ, ਜਿਹਨੂੰ ਸੋਨੂ ਦੇ ਨਾਮ ਨਾਲ ਜਾਣਿਆ ਜਾਂਦਾ, ਉਹ ਲੰਡਨ ਹੁੰਦਾ ਹੈ। ਤੇ ਸਾਡਾ ਇਹ ਉਪਰਾਲਾ ਸੀ ਕਿ ਸਾਡੇ ਫਾਦਰ ਸਾਹਿਬ ਦਾ ਅੱਜ ਬਰਥਡੇ ਸੀ, ਛੇ ਅਗਸਤ ਨੂੰ ਹੁੰਦਾ ਹੈ, ਤੇ ਅਸੀਂ ਕਾਫੀ ਦੇਰ ਤੋਂ ਇਹ ਪ੍ਰਥਾ ਸ਼ੁਰੂ ਕੀਤੀ ਹੋਈ ਹੈ, ਬ੍ਰਦਰ ਨੇ ਸ਼ੁਰੂ ਕੀਤੀ ਸੀ ਅਹ, ਲੰਗਰ ਦੀ ਪ੍ਰਥਾ, ਤੇ ਅਸੀਂ ਆਪਣੇ ਸ਼ਹਿਰ 'ਚ ਆ ਕੇ ਆਪਣੀ ਨੇਟਿਵ ਪਲੇਸ ਨਾਲ ਜੁੜੇ ਹੋਏ ਹਾਂ ਤੇ ਉਹਦਾ ਵੀ ਬਹੁਤ ਮਨ ਹੁੰਦਾ ਹੈ ਕਿ ਮੈਂ ਆਪਣੀ ਨੇਟਿਵ ਪਲੇਸ ਤੇ ਕੁਝ ਇਹੋ ਜਿਹਾ ਕੰਮ ਕਰਾਂ ਕਿ ਜਿਹੜਾ ਸ਼ਹਿਰ ਵਾਸੀ ਵੀ ਮੈਨੂੰ ਯਾਦ ਰੱਖਣ। ਤੇ ਅੱਜ ਫਾਦਰ ਸਾਹਿਬ ਦੇ ਲਈ ਤੇ ਅਸੀਂ ਜਿਹੜਾ ਕਰ ਰਹੇ ਹਾਂ, ਅਸੀਂ ਅੱਜ ਬਜ਼ੁਰਗਾਂ ਦਾ ਆਸ਼ੀਰਵਾਦ ਸਾਨੂੰ ਮਿਲਦਾ ਰਹੇ, ਸਾਡੇ ਫਾਦਰ ਸਾਹਿਬ ਹਮੇਸ਼ਾ ਸਾ- ਸਾਨੂੰ ਕਦੀ ਲੱਗਾ ਨਹੀਂ ਕਿ ਮਤਲਬ ਉਹ ਸਾਡੇ ਤੋਂ ਦੂਰ ਗਏ ਆ। ਅਸੀਂ ਹਮੇਸ਼ਾ ਉਹਨਾਂ ਨੂੰ ਆਪਣੇ ਨਾਲ ਹੀ ਪਾਇਆ। ਉਹਨਾਂ ਦੀਆਂ ਬਲੈਸਿੰਗਸ ਸਾਨੂੰ ਉੱਪਰੋਂ ਵੀ ਮਿਲ ਰਹੀਆਂ ਨੇ।
ਜਿਹੜਾ ਲੰਗਰ ਲਗਾਇਆ ਗਿਆ ਉਹਨਾਂ ਦਾ ਅੱਜ ਬਰਥਡੇ ਤੇ ਉਹਦੇ ਸੰਬੰਧੀ
ਹਾਂਜੀ, ਅੱਜ ਉਹਨਾਂ ਦਾ ਬਰਥਡੇ ਸੀ, ਇਸ ਸੰਬੰਧੀ ਹੀ ਲੰਗਰ ਲਗਾਇਆ ਗਿਆ।
ਕਿੰਨੀ ਦੇਰ ਤੋਂ ਫਿਰ ਲੰਗਰ ਚੱਲਦਾ ਪਿਆ?
ਇਹ ਪਿੱਛੇ ਚਾਰ ਪੰਜ ਸਾਲ ਤੋਂ ਲਗਾ ਰਿਹਾ। ਉਹ ਕਈ ਵਾਰੀ ਲੰਡਨ ਤੋਂ ਆ ਕੇ ਉਹਨੇ ਲਗਾਇਆ। ਪਿਛਲੀ ਵਾਰੀ ਮੈਂ ਖੁਦ ਆਈ ਸੀ, ਇਸ ਵਾਰੀ ਵੀ ਮੈਂ ਖੁਦ ਆ ਕੇ ਆਪ ਲੰਗਰ ਸੇਵਾ ਕੀਤੀ।
ਚੰਡੀਗੜ੍ਹ ਤੋਂ ਸਪੈਸ਼ਲ ਤੁਸੀਂ ਸੇਵਾ ਕਰਨ ਆਉਂਦੇ ਹੋ?
ਹਾਂਜੀ।